ਹਾਂਜੀ, ਸਵਾਗਤ ਆ ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਗੁਰਦੁਆਰਾ ਸਾਹਿਬ ਜਾ ਰਹੇ ਹਾਂ। ਅੱਜ ਬਈ ਭਾਈ ਸਰਬਜੀਤ ਸਿੰਘ ਖਾਲਸਾ ਜੀ ਆ ਰਹੇ ਆ, ਧੰਨਵਾਦ ਕਰਨ ਆ ਰਹੇ ਆ ਵੋਟਾਂ ਤੋਂ ਬਾਅਦ। ਤੇ ਤੁਹਾਨੂੰ ਦਿਖਾਉਣੇ ਆ ਸਾਰਾ, ਦੇਖੋ, ਜੁੜੇ ਰਹੋ ਵਲੌਗ ਦੇ ਨਾਲ, Like comment share ਜ਼ਰੂਰ ਕਰਿਓ। ਤੇ ਬਸ ਗੁਰਦੁਆਰਾ ਸਾਹਿਬ ਆਪਾਂ ਪਹੁੰਚ ਗਏ ਹੁਣ। ਆ ਲਓ ਜੀ, ਕਾਨਪੁਰੀ ਖਾਲੇ ਵਾਲੇ।
ਸਰਬਜੀਤ ਸਿੰਘ ਖਾਲਸਾ ਦੀ ਆਉਣ ਦੀ ਖੁਸ਼ੀ ਦੇ ਵਿੱਚ ਬਾਬੇ ਨੂੰ ਬੰਨੀ ਗਈ ਅੱਜ ਪੱਗ।
ਹਾਂ, ਤੇ ਪੱਗ ਬੰਨੀ ਗਈ। ਹਾਂ, ਪੂਰੀ ਵਧੀਆ ਵੱਜ ਗਈ, ਪੂਰੀ ਵਧੀਆ ਵੱਜ ਗਈ।
ਪੂਰਾ ਘੈਂਟ ਲੱਗਦਾ ਬਾਬਾ ਅੱਜ।
ਹਾਂ,
ਮਾੜਾ ਮੌਸੀ ਜੀ ਗੁੰਡੀ ਕਰ ਲਾਂ। ਹਾਂ, ਕਰ ਲਾ ਕਰ ਲਾ, ਕੋਈ ਨਹੀਂ ਹੁੰਦਾ।
ਆਏ
ਵੈਰੀ ਗੁੱਡ, ਸਹੀ ਹੈ ਜਮਾ ਤੇਰਾ ਲੱਗ ਗਿਆ।
ਲਓ ਜੀ, ਤਿਆਰੀ ਕਰ ਰਹੇ ਆ ਹੁਣ ਆਪਾਂ ਲੈਣ ਜਾ ਰਹੇ ਆ ਗਲਾਸ ਡਿਸਪੋਜ਼ਲ, ਡਿਸਪੋਜ਼ਲ ਠੰਡੇ ਤੇ ਡਿਸਪੋਜ਼ਲ ਗਲਾਸ,
ਹਾਂ, ਤੇ ਠੰਡੇ ਠੰਡੇ ਕੋਕ, ਲਿਮਕਾ,
ਕੋਕ, ਲਿਮਕਾ, ਸਾਰਾ ਕੁਛ।
ਦੋ ਪੇਟੀਆਂ।
ਦੋ ਪੇਟੀਆਂ ਠੰਡੇ ਤੇ ਲੈ ਕੇ ਆਉਣਾ। ਬੱਸ ਪਹੁੰਚਣ ਵਾਲੇ ਆ, ਸੇਖੇ ਆ ਗਏ ਉੱਥੇ, ਬਸ ਲੱਗ ਹੀ ਜਾਣਾ ਅੱਧਾ ਪੌਣਾ ਘੰਟਾ, ਉਹ ਤੱਕ ਪਹੁੰਚ ਜਾਣਗੇ।
ਵਾਹ ਵੱਡਾ
ਲਓ ਜੀ, ਡਿਸਪੋਜ਼ਲ ਗਲਾਸ ਲੈ ਲਏ ਚਾਰ ਸੌ, ਚਾਰ ਸੌ ਡਿਸਪੋਜ਼ਲ ਲੈ ਲਿਆ। ਤੇ ਜਿਹੜੇ ਵਾਧੇ ਹੋਏ ਤੇ ਮੋੜ ਦਾਂਗੇ ਜਿਹੜੇ। ਹੁਣ ਬਸ ਆਪਾਂ ਗੁਰਦੁਆਰਾ ਸਾਹਿਬ ਜਾ ਰਹੇ ਆਂ, ਪਹੁੰਚ ਗਏ ਜੀ। ਲੋ ਜੀ, ਲੋ ਜੀ, ਸਰਬਜੀਤ ਸਿੰਘ ਖਾਲਸਾ ਜੀ ਪਹੁੰਚਣ ਵਾਲੇ ਆ। ਉਹਨਾਂ ਦਾ ਫੋਨ ਆਇਆ ਸੀਗਾ, ਬਸ ਦਸ ਪੰਦਰਾਂ ਮਿੰਟ ਤੱਕ ਆ ਰਹੇ ਆ। ਤੇ ਇਸ ਕਰਕੇ ਅਸੀਂ ਗੱਡੀ ਚੱਕ ਲਈ ਹੁਣ ਵੀ ਗੱਡੀ 'ਚ ਠੰਡੇ ਰੱਖ ਲਾਂਗੇ। ਹੁਣ ਠੰਡੇ ਲੈ ਕੇ ਆਉਣੇ ਆ ਬਸ, ਤੇ ਗੱਡੀ 'ਚ ਰੱਖ ਲਾਂਗੇ, ਫਿਰ ਜਿਹੜੇ ਵੱਧ ਗਏ ਤੇ ਐਂ ਮੋੜ ਆਵਾਂਗੇ ਗੱਡੀ 'ਚ। ਤੇ ਹੁਣ ਬਸ ਠੰਡੇ ਲੈਣ ਜਾਂਦੇ ਆ ਅਸੀਂ। ਲਓ ਜੀ, ਆਪਾਂ ਠੰਡੇ ਚੱਕ ਲਏ ਆ, ਵੀਹ ਬੋਤਲਾਂ ਲੈ ਲਈਆਂ ਆਪਾਂ ਠੰਡਿਆਂ ਦੀਆਂ, ਵਿੱਚ ਹੀ ਵਿੱਚ ਇੱਕ ਸ਼ੇਕ ਲੈ ਲਿਆ, ਦੂਜਾ ਗਾਵਾ ਸ਼ੇਕ, ਵਿੱਚ ਹੀ ਸਾਰੀਆਂ ਲੈ ਲਈਆਂ, ਲਾਈਟ, ਲਿਮਕਾ, ਫੈਂਟਾ। ਤੇ ਬਸ ਹੁਣ ਪਹੁੰਚਣ ਵਾਲੇ ਹੀ ਉਹ ਵੀ। ਤੇ ਬਸ ਆਪਾਂ ਗੁਰਦੁਆਰਾ ਸਾਹਿਬ ਜਾ ਰਹੇ ਹਾਂ ਹੁਣ। ਲਓ ਜੀ, ਪਹੁੰਚ ਗਏ ਹੁਣ ਆਪਾਂ ਗੁਰਦੁਆਰਾ ਸਾਹਿਬ 'ਚ ਪਹੁੰਚ ਗਏ। ਇੱਥੇ ਲਾ ਦਾਂਗੇ ਗੱਡੀ ਹੁਣ, ਇੱਥੇ ਠੰਡੇ ਗੱਡੀ 'ਚ ਠੰਡੇ ਰੱਖ ਲਾਂਗੇ, ਇੱਥੋਂ ਹੀ ਵਰਤਾ ਦਾਂਗੇ।
ਉਹਨਾਂ ਨੇ ਕਿਤੇ ਉਹਨਾਂ ਨੇ ਕਿਤੇ ਆਈ
ਲਓ ਜੀ, ਪਹੁੰਚ ਗਏ ਆ ਜੀ।
ਆ ਗਏ।
ਲਓ ਜੀ, ਮੀਡੀਆ ਆਏ, ਹੁਣ ਇੰਟਰਵਿਊ ਲੈ ਰਹੇ ਆ।
ਸਿੰਘ ਜੀ ਬਸ਼ਿੰਦੇ ਦੇ ਉੱਪਰ, ਮਨ ਦੇ ਉੱਪਰ ਬੜਾ ਸਦਮਾ ਲੱਗਾ ਤੇ ਸੋਚਣ ਲੱਗੇ ਕਿ ਅੱਜ ਕੋਈ ਸੂਰਮਾ ਪੈਦਾ ਹੋਊ ਜਿਹੜਾ ਇਸ ਸਾਰੇ ਤਸ਼ੱਦਦ ਦਾ, ਸ਼ਹੀਦਾਂ ਦੇ ਡੁੱਲੇ ਖੂਨ ਦਾ ਬਦਲਾ ਲੈ ਸਕੂ।
ਇਹ ਕੇਵਲ ਇੱਕ ਮੈਂਬਰ ਪਾਰਲੀਮੈਂਟ ਨਹੀਂ ਤੁਸੀਂ ਚੁਣਨਾ, ਇੱਥੇ ਖਿਆਲ ਵੀ ਰੱਖਣਾ ਹੈ ਕਿ ਇੱਥੇ ਕੌਮ ਦੇ ਮਾਨ ਸਨਮਾਨ ਦੀ ਗੱਲ ਹੈ। ਜਿੱਤਣ ਤੋਂ ਬਾਅਦ
ਭਾਈ ਜਥੇਦਾਰ ਜਗਤਾਰ ਸਿੰਘ ਜੀ, ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਬਹੁਤ ਇਹਨਾਂ ਨੇ ਸਹਿਯੋਗ ਦਿੱਤਾ। ਇਹਨਾਂ ਦੇ ਲੱਤ ਤੇ ਸੱਟ ਵੱਜੀ ਸੀ, ਪਰ ਫਿਰ ਵੀ ਤੁਰਦੇ ਫਿਰਦੇ ਵਧੀਆ ਰਹੇ। ਪਰ ਕਾਫੀ ਆਪਣੇ ਹੁਣ ਕਈ ਮਹੀਨਿਆਂ ਤੋਂ ਆਪਣਾ ਇੰਤਜ਼ਾਰ ਕਰ ਰਹੇ ਸਰਬਜੀਤ ਸਿੰਘ ਜੀ ਖਾਲਸਾ ਆਪਣੇ ਨਗਰ ਦੇ ਵਿੱਚ ਅੱਜ ਪਹਿਲੀ ਵਾਰ ਪਹੁੰਚੇ ਆ। ਪਹਿਲੀ ਵਾਰ ਪਹੁੰਚਣ ਦੇ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ, ਕਿਉਂਕਿ ਕਈ ਵਾਰੀ ਐਮਪੀ ਹੁੰਦੇ ਆ, ਜਿੱਤ ਜਾਂਦੇ ਆ, ਮੁੜ ਕੇ ਨਗਰਾਂ ਤੋਂ ਦਿਖਾਈ ਨਹੀਂ ਦਿੰਦੇ। ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਦਾ, ਕਿਉਂ ਸਾਨੂੰ ਵੀ ਆਸ ਨਹੀਂ ਸੀਗੀ ਕਿ ਨੌਜਵਾਨਾਂ ਬੱਚਿਆਂ ਨੇ ਕਿੰਨਾ ਜ਼ੋਰ ਲਾਇਆ ਮਾਤਾਵਾਂ ਭੈਣਾਂ ਨੇ ਵੀ ਇਹੋ ਜਿਹੀਆਂ ਰੂਹਾਂ ਦੇ ਦਰਸ਼ਨ ਕਰੀਏ। ਧੰਨਵਾਦ ਕਰਦੇ ਆ। ਇੱਕ ਜਿਹੜਾ ਸਾਡਾ ਵਾਸੀਆਂ ਦਾ ਧੰਨਵਾਦ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਮੈਂ ਅੱਜ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨ ਆਇਆ ਹਾਂ ਕਿ ਤੁਸੀਂ ਮੈਨੂੰ ਵੋਟਾਂ ਪਾ ਕੇ ਮਾਵਾਂ ਭੈਣਾਂ ਨੇ, ਬਜ਼ੁਰਗਾਂ ਨੇ ਕਾਮਯਾਬ ਕੀਤਾ ਹੈ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਮੈਨੂੰ ਚਾਲੀ ਸਾਲ ਬਾਅਦ ਵੀ ਇੰਦਰਾ ਗਾਂਧੀ ਦੇ ਬਦਲਾ ਲੈਣ ਤੋਂ ਚਾਲੀ ਸਾਲ ਬਾਅਦ ਵੀ ਤੁਸੀਂ ਮੈਨੂੰ ਜਿਤਾਇਆ ਹੈ। ਕਿਸੇ ਨੂੰ ਕੋਈ ਕੰਮ ਹੋਵੇ, ਜਿਵੇਂ ਮਰਜ਼ੀ ਆਵੇ, ਸਿੱਧਾ ਆ ਜਾਓ, ਕੋਈ ਗੱਲ ਹੀ ਨਹੀਂ। ਇਸ ਲਈ ਤੁਹਾਨੂੰ ਬਹੁਤ ਮੈਂ ਮਨੋਂ ਧੰਨਵਾਦ ਕਰਦਾ। ਮੇਰੇ ਕੋਲ ਸ਼ਬਦ ਨਹੀਂ ਹੈ ਮੈਂ ਕਹਾਂ ਕੀ। ਸਿਰਫ ਤੁਸੀਂ ਪੱਚੀ ਦਿਨਾਂ 'ਚ ਹੀ ਮੈਨੂੰ ਐਮਪੀ ਬਣਾਤਾ। ਬਹੁਤ ਬਹੁਤ ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਾਈ ਸਰਬਜੀਤ ਸਿੰਘ ਜੀ ਖਾਲਸਾ ਐਮਪੀ ਫਰੀਦਕੋਟ ਹਲਕਾ ਤੋਂ ਅੱਜ ਆਪਣੇ ਨਗਰ ਦੇ ਵਿੱਚ ਪਹੁੰਚੇ ਨੇ, ਨਾਲ ਹੋਰ ਵੀ ਜਥੇਦਾਰ ਪਹੁੰਚੇ ਨੇ, ਸਾਰਿਆਂ ਦਾ ਧੰਨਵਾਦ ਕੀਤਾ ਜਾਂਦਾ। ਹੁਣ ਪ੍ਰਬੰਧਕਾਂ ਦੇ ਵੱਲੋਂ ਭਾਈ ਸਰਬਜੀਤ ਸਿੰਘ ਜੀ ਖਾਲਸਾ ਅਤੇ ਭਾਈ ਜਗਤਾਰ ਸਿੰਘ ਜੀ, ਬਲਵਿੰਦਰ ਸਿੰਘ ਅਤੇ ਭਾਈ ਗੁਰਮੇਲ ਸਿੰਘ ਜੀ, ਸਾਰਿਆਂ ਨੂੰ ਸਰੋਪਾ ਭੇਟ ਕੀਤਾ ਜਾਣਾ ਹੈ। ਸੋ ਬੇਨਤੀ ਹੈ ਭਾਈ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਉਸ ਤੋਂ ਉਪਰੰਤ ਭਾਈ ਸਾਰੀਆਂ ਸੰਗਤਾਂ ਨੇ ਜੋ ਵੀ ਠੰਡਾ ਤੱਤਾ ਹੈ ਭਾਈ ਸਾਰਿਆਂ ਨੇ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਹੁਣ ਪ੍ਰਬੰਧਕਾਂ ਨੂੰ ਬੇਨਤੀ ਹੈ ਕਿ ਭਾਈ ਸਰੋਪਾ ਪਾਉਣ ਦੀ ਕਿਰਪਾਲਤਾ ਕਰਨੀ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਆ ਫੜੋ ਜੀ ਪ੍ਰਧਾਨ ਸਾਹਿਬ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਦਾ, ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਜੀ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਭਾਈ, ਠੰਡਾ ਤੱਤਾ ਜ਼ਰੂਰ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਬਾਹਰ ਸੇਵਾਦਾਰ ਭਾਈ ਜੋ ਸੇਵਾ ਕਰ ਰਹੇ ਹਨ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਟਾਈਮ ਤੋਂ ਟਾਈਮ ਕੱਢ ਕੇ ਜੋ ਪਹੁੰਚੇ ਹਨ।
ਘਰੇ ਆਏ ਸੀਗੇ, ਹੁਣ ਆਪਣੇ ਚਾਹ ਪਾਣੀ ਦਾ ਛਕਦੇ ਆ, ਚਾਹ ਪਾਣੀ।
ਰਹਿਣਾ ਇਹਨਾਂ ਨੂੰ ਰਹਿਣਾ ਨਹੀਂ ਸੀ ਕੋਈ ਵੀ ਰੋਕਦਾ। ਉਹ ਜਿਹੜਾ ਡਿਬਰੂਗੜ੍ਹ
ਲਓ ਜੀ, ਚਾਲੇ ਪਾਤੇ ਹੁਣ ਬਸ। ਕੋਈ ਨੀ। ਲਓ ਜੀ, ਚਾਲੇ ਪਾਤੇ ਹੁਣ ਬਸ। ਲਓ ਜੀ, ਹੁਣ ਆਪਾਂ ਛਕ ਰਹੇ ਆ, ਉਹਨਾਂ ਤੋਂ ਤੋਰਤਾ ਤੇ ਹੁਣ ਸੇਵਾਦਾਰ ਛਕ ਰਹੇ ਆ, ਸਾਰਾ ਚਾਹ ਪਾਣੀ ਸਾਰਾ ਛਕ ਰਹੇ ਆ। ਲਓ ਜੀ, ਹੁਣ ਆਪਾਂ ਸਮਾਪਤੀ ਹੋ ਗਈ ਸੀ, ਚਲੇ ਗਏ ਸੀ ਆਪਾਂ ਵੀ ਚਾਹ ਪਾਣੀ ਛਕ ਕੇ, ਤੇ ਆਹ ਬੋਤਲਾਂ ਵਾਧੀਆਂ ਸੀਗੀਆਂ ਅੱਠ, ਤੇ ਇਹ ਹੁਣ ਮੋੜਨੀਆਂ ਏ ਬਸ। ਫਿਰ ਸਮਾਪਤੀ ਹੋ ਗਈ, ਫਿਰ ਚਾਲੇ ਪਾਵਾਂਗੇ ਘਰ ਨੂੰ। ਲਓ ਜੀ, ਚਾਲੇ ਪਾ ਦੇ ਆਪਾਂ, ਬੋਤਲਾਂ ਦੇ ਦਿੱਤੀਆਂ ਤੇ ਹੁਣ ਬਸ ਸਮਾਪਤੀ ਆ ਵਲੌਗ ਦੀ। ਦੱਸੋ ਕਿਵੇਂ ਲੱਗਿਆ, ਲਾਈਕ ਕਮੈਂਟ ਸ਼ੇਅਰ ਕਰਕੇ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਧੰਨਵਾਦ ਜੀ।